ਵੀ ਇਹ ਆ, ਹਰਿਆਣਾ ਪੁਲਿਸ ਉਹਨਾਂ ਤੇ ਫੁੱਲਾਂ ਦੀ ਵਰਖਾ ਵੀ ਕਰ ਰਹੀ ਆ, ਉਹਨਾਂ ਤੇ ਕਦੇ ਉਹ ਸਪਰੇਅ ਵੀ ਮਾਰ ਰਹੀ ਆ, ਕਦੇ ਉਹ ਅਥਰੂ ਗੈਸ ਵੀ। ਇਹ ਜਿਹੜਾ ਕੰਮ ਚੱਲਿਆ ਨਾ, ਇਹ ਤਾਂ ਇੱਕ ਅੜਾ ਫਸੀ ਵਾਲੀ ਗੱਲ ਹੋਈ ਹੋਈ ਆ, ਉਹ ਸੜਕ ਜੀ ਆ ਜਿਹੜੀ। ਹੁਣ ਜਦੋਂ ਲੀਡਰਸ਼ਿਪ ਨੇ ਰਾਹੁਲ ਗਾਂਧੀ ਨੂੰ ਮਿਲਣ ਜਾਣਾ ਸੀ, ਉਹ ਵੀ ਪਾਰਲੀਮੈਂਟ 'ਚ, ਡੱਲੇਵਾਲ ਸਾਹਿਬ ਵੀ ਗਏ, ਉਹਦੇ ਵਿੱਚ ਪੰਧੇਰ ਸਾਹਿਬ ਵੀ ਗਏ, ਕੁਝ ਹੋਰ ਵੀ ਲੀਡਰ ਸੀ, ਜਾ ਕੇ ਚਲੇ ਗਏ ਆਰਾਮ ਨਾਲ। ਸੜਕਾਂ ਹੀ ਸੜਕਾਂ ਏ, ਚੁੱਪ ਕਰਕੇ ਗੱਡੀ 'ਚ ਬੈਠੋ। ਆਪਾਂ ਜ਼ਰੂਰ ਮਤਲਬ ਇਹ ਟਕਰਾ ਕਰਕੇ ਜਾਣਾ ਹੈ ਵੀ ਅਸੀਂ।
ਯਾਨੀ ਕਿ ਬਿੱਟੂ ਜੀ, ਤੁਸੀਂ ਕਹਿਣ ਦਾ ਰਸਤੇ ਦਾ ਕਹਿਣ ਦਾ ਮੀਨਿੰਗ ਹੈ ਵੀ ਹੋਰ ਰਸਤੇ ਜਾ ਸਕਦੇ, ਜ਼ਰੂਰੀ ਨਹੀਂ ਵੀ ਇੱਥੇ ਹੀ ਲੰਘਣਾ ਆਪਾਂ।
ਇਹ ਤਾਂ ਰੰਦ ਰਾਹ ਹੁਣ ਬੰਦ ਹੀ ਪਿਆ ਏ, ਇਹ ਤਾਂ ਆਪਾਂ ਵੀ ਨਹੀਂ ਜਾ ਸਕਦੇ। ਉਹ ਰਾਹ ਤੋਂ ਤਾਂ ਤੁਸੀਂ ਵੀ ਨਹੀਂ ਤਾਂ ਮੈਂ ਵੀ ਨਹੀਂ ਜਾ ਸਕਦਾ, ਨਾ ਪੰਜਾਬ ਜਾ ਸਕਦਾ। ਸਮਾਂ ਤੇ ਉਹਦੇ ਕਰਕੇ ਸਾਰਿਆਂ ਨੂੰ ਦੋ ਦੋ ਢਾਈ ਢਾਈ ਘੰਟੇ ਕਿੱਧਰੋਂ ਘੁੰਮਣਾ ਪੈਂਦਾ। ਗੱਡੀਆਂ 'ਚ ਬੈਠੋ, ਤੁਰ ਕੇ ਨੈਰੋ ਟ੍ਰੇਨ 'ਚ ਬੈਠੋ, ਜਹਾਜ਼ 'ਚ ਬੈਠੋ, ਚਲੇ ਜਾਓ ਦਿੱਲੀ, ਜਿਹੜਾ ਮਰਜ਼ੀ, ਕਿਵੇਂ ਰੋਕ ਲੂਗਾ ਕੋਈ?
ਪਰ ਟ੍ਰੇਨ 'ਚ ਗਏ ਨੇ, ਉੱਥੇ ਗ੍ਰਿਫਤਾਰ ਕੀਤਾ ਗਿਆ।
ਨੌ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਪਾਣੀਪਤ ਤੇ।
ਕਿੱਦਣ?
ਪਹਿਲਾਂ ਗਏ ਸੀ।
ਪਹਿਲਾਂ
ਪਹਿਲੇ ਪਹਿਲੇ ਜਥੇ ਪਹਿਲੇ ਜਥੇ
ਪਹਿਲਾਂ ਦੀ ਗੱਲ ਚਲੋ,
ਮਤਲਬ ਹੁਣ ਨਹੀਂ ਕੀਤਾ ਜਾਊਗਾ।
ਤੁਸੀਂ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ
ਤੁਸੀਂ ਤੁਸੀਂ ਸੱਦਾ ਦੇ ਰਹੇ ਹੋ ਕਿਸਾਨ ਜਥੇਬੰਦੀਆਂ ਨੂੰ
ਪੁੱਛ ਲੈਣ ਤੋਂ ਬਿੱਟੂ ਜੀ, ਅਮਨ ਅਰੋੜਾ ਜੀ ਦਾ ਇੱਕ ਬਿਆਨ ਆਇਆ ਹੈ, ਕਹਿੰਦੇ ਬਿੱਟੂ ਜੀ ਦਾ ਤਿੰਨ ਸੌ ਸੱਠ ਡਿਗਰੀ ਦੇ ਜਿਹੜਾ ਹੈਗਾ ਬਿਆਨ ਦਿੰਦੇ ਨੇ, ਉਹਦੇ ਬਾਰੇ ਕੀ ਕਹਿਣਾ? ਅਮਨ ਅਰੋੜਾ ਜੀ ਹੁਣੀ ਬੋਲ ਰਹੇ ਨੇ।
ਮੈਂ ਮੈਂ ਅਮਨ ਜੀ ਸਾਡੇ ਨਾਲ ਹੀ ਰਹੇ ਨੇ।
ਕੀ ਕਹਿੰਦੇ ਵੀਰ ਜੀ, ਤੁਸੀਂ ਸੱਦਾ ਦਿੰਦੇ ਹੋ ਕਿਸਾਨਾਂ ਨੂੰ ਗੱਲਬਾਤ ਦਾ?
ਮੈਂ ਤਾਂ ਹੱਥ, ਮੇਰੀ ਇੱਕ ਗੱਲ ਸੁਣੋ, ਨਾ ਕਿਸੇ ਭਗਵੰਤ ਮਾਨ ਜੀ ਨੂੰ, ਨਾ ਕਿਸੇ ਅਮਨ ਅਰੋੜਾ ਜੀ ਨੂੰ, ਨਾ ਕਿਸੇ ਆਮ ਆਦਮੀ ਨੂੰ, ਨਾ ਕਿਸੇ ਕਾਂਗਰਸੀ ਨੂੰ, ਨਾ ਕਿਸੇ ਅਕਾਲੀ ਨੂੰ, ਇਹੀ ਪਾਰਟੀਆਂ ਹੈ। ਤੁਸੀਂ ਮੈਨੂੰ ਦੱਸ ਦਿਓ, ਇਹ ਕਿਸਾਨਾਂ ਦੀ ਲੜਾਈ ਜਿਹੜੀ ਘੋਲ ਜਿਹਨੂੰ ਕਹਿੰਦੇ ਆ ਹੱਕ, ਕਿਹੜਾ ਇੱਕ ਲੀਡਰ ਮੈਨੂੰ ਗਿਣਾ ਦਿਓ, ਇੱਕ ਲੀਡਰ। ਮੈਂ ਸ਼ਰਤ ਲਾ ਕੇ ਕਹਿਣਾ ਤੁਹਾਡੇ ਮੂਹਰੇ ਵੀ ਕੋਈ ਮੇਰੇ ਮੂਹਰੇ ਆ ਜਾਏ, ਤੁਹਾਡੇ ਮੀਡੀਆ ਦੇ ਮੂਹਰੇ ਆ ਜਾਏ ਕੋਈ ਐਮਐਲਏ ਕਿਸੇ ਪਾਰਟੀ ਦਾ, ਕਿਸੇ ਪਾਰਟੀ ਦਾ ਮੈਂਬਰ ਪਾਰਲੀਮੈਂਟ, ਜਿਹੜਾ ਕਿਸਾਨਾਂ ਦੇ ਲਈ, ਆਪਣੇ ਲਈ, ਕਿਉਂਕਿ ਆਪਣੇ ਆਪ ਸਵਾ ਸਾਲ ਕੋਈ ਫੁੱਟਪਾਥ ਤੇ ਜੰਤਰ ਮੰਤਰ ਕੋਈ ਬੈਠਾ ਹੋਵੇ, ਉਹ ਮੈਂ ਤੇ ਔਜਲਾ ਹੀ ਸੀ, ਚਲੋ ਉਧਰ ਮੈਂ ਹੀ ਸੀ ਇਕੱਲਾ ਜਿਹੜਾ ਸਵਾ ਸਾਲ ਉੱਥੋਂ, ਤੁਹਾਨੂੰ ਪਤਾ ਮੈਂ ਉਦੋਂ ਮਰਨੋਂ ਵੀ ਬਚਿਆ, ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ। ਉਦੋਂ ਤਾਂ ਮੈਂ ਬੀਜੇਪੀ 'ਚ ਨਹੀਂ ਸੀ ਤੇ ਮੈਂ ਰੋਜ਼ ਚੈਨਲ ਬੀਜੇਪੀ ਵਾਲੇ ਨੂੰ ਕਰਦਾ ਸੀ ਵੀ ਆ ਜਾਓ, ਤੁਹਾਡੇ ਮੀਡੀਆ ਵਾਲੇ ਆ ਸਾਰੇ ਦੇਖ ਲਓ, ਰਾਤ ਨੂੰ ਮੂਹਰੇ ਲਾ ਕੇ ਕੈਮਰੇ ਰੱਖੇ ਹੋਏ ਸੀ ਵੀ ਰਾਤ ਨੂੰ ਕਿਤੇ ਇਹ ਉਰੇ ਨਾ ਹੋਣ। ਅਸੀਂ ਸਵਾ ਸਾਲ ਮੀਂਹ, ਹਨੇਰੀ, ਠੰਡ, ਨਵਾਂ ਸਾਲ, ਗੁਰਪੁਰਬ ਉੱਥੇ ਪਏ। ਤੇ ਮੇਰੇ ਤੋਂ ਵੱਧ ਜੇ ਸਿਆਸੀ ਗੱਲ ਮੈਂ ਕਰ ਰਿਹਾ, ਬਾਕੀ ਨਹੀਂ, ਕਿਹਨੂੰ ਦਰਦ ਹੋਊਗਾ ਜਿਹੜਾ ਸਵਾ ਸਾਲ ਆਪ ਫੁੱਟਪਾਥ ਤੇ ਉੱਥੇ ਬਾਥਰੂਮਾਂ ਦੇ ਮੂਹਰੇ ਜੰਤਰ ਮੰਤਰ ਪਿਆ ਰਿਹਾ। ਮੈਂ ਤਾਂ ਪਹਿਲੇ ਦਿਨ ਹੱਥ ਜੋੜ ਕੇ, ਤੇ ਅੱਜ ਵੀ ਉਹੀ ਗੱਲ ਆ ਵੀ ਭਾਈ ਮੈਂ ਬੋਲਦੇ ਹੋਏ ਇਲੈਕਸ਼ਨਾਂ 'ਚ ਵੀ ਇਹੀ ਕਹਿੰਦਾ ਸੀ, ਚਲੋ ਉਹ ਜੋ ਹੋਇਆ ਹੋਇਆ, ਮੈਂ ਬਣ ਕੇ ਵੀ ਇਹ ਕਹਿਣਾ ਤੁਸੀਂ ਜ਼ਿੰਮੇਵਾਰੀ ਲਾਓ ਤਾਂ ਸਹੀ।
ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ। ਕਿਤੇ ਕਿਤੇ ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਇੱਕ ਇੱਕ ਕਾਉ ਹੱਥ ਸੁਨੇਹਾ ਭੇਜਣ। ਪਰ ਉਹ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ ਵੀ ਤੁਹਾਨੂੰ ਮਿਲ ਕੇ ਹੀ ਪ- ਅਸੀਂ ਦੱਸਾਂਗੇ ਸਾਰੇ, ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ ਸੌ ਹੱਲ ਨਿਕਲੇ ਆਉਂਦਾ ਹੈ।
ਬਿੱਟੂ, ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ ਚਾਹੁੰਦੇ ਹਾਂ।
ਸਾਡੇ ਸਾਡੇ
ਸਾਡੇ ਮੀਡੀਆ
ਤੁਸੀਂ ਸੱਦਾ ਦਿਓ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ।
ਤੁਸੀਂ ਸੱਦਾ ਦਿਓ।
ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਤਾਂ ਆਪਾਂ ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ, ਕਿਤੇ ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਅੱਛਾ, ਡੱਲੇਵਾਲ ਸਾਹਿਬ ਬਿਮਾਰ ਪਏ ਜੀ।
ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਲਓ।
ਮੈਂ ਤਾਂ ਹੱਥ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ।
ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ। ਕੋਈ date time ਰੱਖ
ਨਹੀਂ, ਗੱਲ ਤਾਂ ਉੱਥੇ ਆ ਗਈ।
ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓਗੇ?
ਮੈਂ ਆਪਣੇ ਵੱਲੋਂ ਹੀ।
ਹਾਂਜੀ, ਤੁਸੀਂ
ਵੀ ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮੇਰੇ ਨਾਲ।
ਉਹ ਮੈਂ ਤਾਂ ਨਹੀਂ ਕਹਿੰਦਾ, ਉਹਨਾਂ ਨੇ ਕਹਿਣਾ ਵੀ ਤੁਸੀਂ ਕਹੋ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਚੱਲ ਜਾਓ ਜੀ।
ਤੁਸੀਂ ਜਾ ਰਹੇ ਹੋ?
ਨਹੀਂ, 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 ਮੈਂ ਤਾਂ ਮੈਂ ਕਹਿਣਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ।
ਅੱਛਾ, ਡੱਲੇਵਾਲ ਸਾਹਿਬ ਦਾ ਪਤਾ ਲਿਆਓ ਜੀ।